ਬਜ਼ੁਰਗ ਹੀ ਸੀ ਉਹ, ਹੈ ਨਾ, ਅੱਜ ਨਹੀਂ ਰਹੇ, ਸੋ ਬਹੁਤ ਦੁੱਖ ਹੈ। ਪਿਤਾ ਹੀ ਸੀ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਹਿ ਵਿਛੋੜਾ ਆ ਤੇ ਉਹਨਾਂ ਦੀ ਘਾਟ ਤਾਂ ਕਦੀ ਪੂਰੀ ਹੋ ਨਹੀਂ ਸਕਦੀ, ਤੇ ਪਰ ਉਹ ਆਪਣੀ ਫਲਵਾੜੀ ਜਿਹੜੀ ਉਹਨਾਂ ਦੀ ਆ, ਹੰਸ ਸਲੀਮ, ਉਹ ਸਾਰਾ ਉਹਨਾਂ ਦਾ ਇੱਥੇ ਹੀ ਆ ਤੇ ਉਹ ਸਾਡੇ ਵਿਚਕਾਰ ਹੀ ਆ, ਫਿਜ਼ੀਕਲੀ ਉਹ ਸਾਡੇ ਵਿੱਚ ਨਹੀਂ।
ਜਦੋਂ ਇਹੋ ਜਿਹੀ ਥਾਵਾਂ ਤੇ ਅਸੀਂ ਆਉਂਦੇ ਹਾਂ ਜਿੱਥੇ ਬਹੁਤ ਅ, ਸਾਡੇ ਕਰੀਬੀ ਜਿਹੜੇ ਆ ਸਾਡਾ ਵਿਛੋੜਾ ਦੇ ਜਾਂਦੇ ਆ, ਉੱਥੇ ਆਪਣੇ ਦੁੱਖ ਵੀ ਜਿਹੜੇ ਆ ਉਹ ਤਾਜ਼ੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਇਹ ਤਾਂ ਤੁਸੀਂ ਆਪ ਹੀ ਇਹਦਾ ਆਨਸਰ ਕਰ ਦਿੱਤਾ ਤੇ ਬਹੁਤ ਘਾਟਾ, ਕਿਉਂਕਿ ਜਦੋਂ ਵੀ ਮਿਲੇ, ਜਦੋਂ ਵੀ ਉਹਨਾਂ ਦੇ ਦਰਸ਼ਨ ਹੁੰਦੇ ਸੀ ਤੇ ਅਸ਼ੀਰਵਾਦ ਮਿਲਦਾ ਸੀ। ਸਾਡੇ ਕਰਮ ਸੀ, ਭਾਵੇਂ ਅਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਸੋਚ ਤੋਂ ਕੋਹਾਂ ਦੂਰ ਸੀਗੇ, ਪਰ ਫਿਰ ਵੀ ਉਹ ਹੌਸਲਾ ਦਿੰਦੇ ਸੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਮੇਰੀ ਬਹੁਤ ਸਾਲ, ਦੋ ਤਿੰਨ ਸਾਲ ਹੋ ਗਏ ਜੀ। ਹਾਂਜੀ, ਮੈਂ ਸਲੀਮ ਨਾਲ ਹੁੰਦੀ ਰਹਾ, ਉਹਨਾਂ ਤੋਂ ਹਾਲ ਚਾਲ ਪੁੱਛ ਲਈਦਾ ਸੀ। ਉਹਦਾ ਵੀ ਬੜਾ ਮਜ਼ਾਕੀਆ ਸੁਭਾਅ ਸਲੀਮ ਦਾ, ਤੇ ਮੈਂ ਆਪ ਫੋਨ ਕਿਤੇ ਨਾ ਕਿਤੇ ਕਰ ਲੈਂਦਾ, ਉਹਦਾ ਭਰਾ ਦਾ ਆ ਜਾਂਦਾ ਸੀ, ਔਰ ਇਹਨਾਂ ਦੇ ਉਸਤਾਦ ਜੀ ਬਾਰੇ ਪੁੱਛ ਲਈਦਾ ਕਿੱਦਾਂ ਬਜ਼ੁਰਗ ਕਿੱਦਾਂ ਠੀਕ ਆ, ਤੇ ਬਸ ਇਹ ਜਿਹੜੀ ਸੱਚੀ ਗੱਲ ਹੈ ਜੀ।
ਆਖਰੀ ਗੱਲ, ਉਸਤਾਦ ਸੀਗੇ ਉਹ ਗਾਇਕੀ ਦੇ, ਹੈ ਨਾ, ਬਹੁਤ ਵੱਡੇ ਵੱਡੇ ਕਲਾਕਾਰ ਉਹਨਾਂ ਨੇ ਬਣਾਏ ਹੈ, ਕੋਈ ਇੱਕ ਇਹੋ ਜਿਹੀ ਸਲਾਹ ਕਦੀ ਉਹਨਾਂ ਨੇ ਦਿੱਤੀ ਹੋਵੇ, ਕੋਈ ਮਸ਼ਵਰਾ ਤੁਹਾਨੂੰ ਦਿੱਤਾ ਹੋਵੇ?
ਹਾਂਜੀ, ਬਸ ਇਹ ਉਹ ਸ਼ਬਦ ਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ, ਮਿਹਨਤ ਕਰੋ, ਬਹੁਤ ਵਧੀਆ। ਹਾਂਜੀ,
ਸਭ ਦੇ ਸਾਡੇ ਜਿਹੜੇ ਗਾਇਕ ਨੇ ਉਹਨਾਂ ਦੇ ਇੱਕ ਬਜ਼ੁਰਗ ਹੀ ਸੀ ਉਹ, ਹੈ ਨਾ, ਅੱਜ ਨਹੀਂ ਰਹੇ, ਸੋ ਬਹੁਤ ਦੁੱਖ ਹੈ। ਪਿਤਾ ਹੀ ਸੀ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਹਿ ਵਿਛੋੜਾ ਆ ਤੇ ਉਹਨਾਂ ਦੀ ਘਾਟ ਤਾਂ ਕਦੀ ਪੂਰੀ ਹੋ ਨਹੀਂ ਸਕਦੀ, ਤੇ ਪਰ ਉਹ ਆਪਣੀ ਫਲਵਾੜੀ ਜਿਹੜੀ ਉਹਨਾਂ ਦੀ ਆ, ਹੰਸ ਸਲੀਮ, ਉਹ ਸਾਰਾ ਉਹਨਾਂ ਦਾ ਇੱਥੇ ਹੀ ਆ ਤੇ ਉਹ ਸਾਡੇ ਵਿਚਕਾਰ ਹੀ ਆ, ਫਿਜ਼ੀਕਲੀ ਉਹ ਸਾਡੇ ਵਿੱਚ ਨਹੀਂ।
ਜਦੋਂ ਇਹੋ ਜਿਹੀ ਥਾਵਾਂ ਤੇ ਅਸੀਂ ਆਉਂਦੇ ਹਾਂ ਜਿੱਥੇ ਬਹੁਤ ਅ, ਸਾਡੇ ਕਰੀਬੀ ਜਿਹੜੇ ਆ ਸਾਡਾ ਵਿਛੋੜਾ ਦੇ ਜਾਂਦੇ ਆ, ਉੱਥੇ ਆਪਣੇ ਦੁੱਖ ਵੀ ਜਿਹੜੇ ਆ ਉਹ ਤਾਜ਼ੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਇਹ ਤਾਂ ਤੁਸੀਂ ਆਪ ਹੀ ਇਹਦਾ ਆਨਸਰ ਕਰ ਦਿੱਤਾ ਤੇ ਬਹੁਤ ਘਾਟਾ, ਕਿਉਂਕਿ ਜਦੋਂ ਵੀ ਮਿਲੇ, ਜਦੋਂ ਵੀ ਉਹਨਾਂ ਦੇ ਦਰਸ਼ਨ ਹੁੰਦੇ ਸੀ ਤੇ ਅਸ਼ੀਰਵਾਦ ਮਿਲਦਾ ਸੀ। ਸਾਡੇ ਕਰਮ ਸੀ, ਭਾਵੇਂ ਅਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਸੋਚ ਤੋਂ ਕੋਹਾਂ ਦੂਰ ਸੀਗੇ, ਪਰ ਫਿਰ ਵੀ ਉਹ ਹੌਸਲਾ ਦਿੰਦੇ ਸੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਮੇਰੀ ਬਹੁਤ ਸਾਲ, ਦੋ ਤਿੰਨ ਸਾਲ ਹੋ ਗਏ ਜੀ। ਹਾਂਜੀ, ਮੈਂ ਸਲੀਮ ਨਾਲ ਹੁੰਦੀ ਰਹਾ, ਉਹਨਾਂ ਤੋਂ ਹਾਲ ਚਾਲ ਪੁੱਛ ਲਈਦਾ ਸੀ। ਉਹਦਾ ਵੀ ਬੜਾ ਮਜ਼ਾਕੀਆ ਸੁਭਾਅ ਸਲੀਮ ਦਾ, ਤੇ ਮੈਂ ਆਪ ਫੋਨ ਕਿਤੇ ਨਾ ਕਿਤੇ ਕਰ ਲੈਂਦਾ, ਉਹਦਾ ਭਰਾ ਦਾ ਆ ਜਾਂਦਾ ਸੀ, ਔਰ ਇਹਨਾਂ ਦੇ ਉਸਤਾਦ ਜੀ ਬਾਰੇ ਪੁੱਛ ਲਈਦਾ ਕਿੱਦਾਂ ਬਜ਼ੁਰਗ ਕਿੱਦਾਂ ਠੀਕ ਆ, ਤੇ ਬਸ ਇਹ ਜਿਹੜੀ ਸੱਚੀ ਗੱਲ ਹੈ ਜੀ।
ਆਖਰੀ ਗੱਲ, ਉਸਤਾਦ ਸੀਗੇ ਉਹ ਗਾਇਕੀ ਦੇ, ਹੈ ਨਾ, ਬਹੁਤ ਵੱਡੇ ਵੱਡੇ ਕਲਾਕਾਰ ਉਹਨਾਂ ਨੇ ਬਣਾਏ ਹੈ, ਕੋਈ ਇੱਕ ਇਹੋ ਜਿਹੀ ਸਲਾਹ ਕਦੀ ਉਹਨਾਂ ਨੇ ਦਿੱਤੀ ਹੋਵੇ, ਕੋਈ ਮਸ਼ਵਰਾ ਤੁਹਾਨੂੰ ਦਿੱਤਾ ਹੋਵੇ?
ਹਾਂਜੀ, ਬਸ ਇਹ ਉਹ ਸ਼ਬਦ ਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ, ਮਿਹਨਤ ਕਰੋ, ਬਹੁਤ ਵਧੀਆ। ਹਾਂਜੀ,
ਸਭ ਦੇ ਸਾਡੇ ਜਿਹੜੇ ਗਾਇਕ ਨੇ ਉਹਨਾਂ ਦੇ ਇੱਕ ਬਜ਼ੁਰਗ ਹੀ ਸੀ ਉਹ, ਹੈ ਨਾ, ਅੱਜ ਨਹੀਂ ਰਹੇ, ਸੋ ਬਹੁਤ ਦੁੱਖ ਹੈ। ਪਿਤਾ ਹੀ ਸੀ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਹਿ ਵਿਛੋੜਾ ਆ ਤੇ ਉਹਨਾਂ ਦੀ ਘਾਟ ਤਾਂ ਕਦੀ ਪੂਰੀ ਹੋ ਨਹੀਂ ਸਕਦੀ, ਤੇ ਪਰ ਉਹ ਆਪਣੀ ਫਲਵਾੜੀ ਜਿਹੜੀ ਉਹਨਾਂ ਦੀ ਆ, ਹੰਸ ਸਲੀਮ, ਉਹ ਸਾਰਾ ਉਹਨਾਂ ਦਾ ਇੱਥੇ ਹੀ ਆ ਤੇ ਉਹ ਸਾਡੇ ਵਿਚਕਾਰ ਹੀ ਆ, ਫਿਜ਼ੀਕਲੀ ਉਹ ਸਾਡੇ ਵਿੱਚ ਨਹੀਂ।
ਜਦੋਂ ਇਹੋ ਜਿਹੀ ਥਾਵਾਂ ਤੇ ਅਸੀਂ ਆਉਂਦੇ ਹਾਂ ਜਿੱਥੇ ਬਹੁਤ ਅ, ਸਾਡੇ ਕਰੀਬੀ ਜਿਹੜੇ ਆ ਸਾਡਾ ਵਿਛੋੜਾ ਦੇ ਜਾਂਦੇ ਆ, ਉੱਥੇ ਆਪਣੇ ਦੁੱਖ ਵੀ ਜਿਹੜੇ ਆ ਉਹ ਤਾਜ਼ੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਇਹ ਤਾਂ ਤੁਸੀਂ ਆਪ ਹੀ ਇਹਦਾ ਆਨਸਰ ਕਰ ਦਿੱਤਾ ਤੇ ਬਹੁਤ ਘਾਟਾ, ਕਿਉਂਕਿ ਜਦੋਂ ਵੀ ਮਿਲੇ, ਜਦੋਂ ਵੀ ਉਹਨਾਂ ਦੇ ਦਰਸ਼ਨ ਹੁੰਦੇ ਸੀ ਤੇ ਅਸ਼ੀਰਵਾਦ ਮਿਲਦਾ ਸੀ। ਸਾਡੇ ਕਰਮ ਸੀ, ਭਾਵੇਂ ਅਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਸੋਚ ਤੋਂ ਕੋਹਾਂ ਦੂਰ ਸੀਗੇ, ਪਰ ਫਿਰ ਵੀ ਉਹ ਹੌਸਲਾ ਦਿੰਦੇ ਸੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਮੇਰੀ ਬਹੁਤ ਸਾਲ, ਦੋ ਤਿੰਨ ਸਾਲ ਹੋ ਗਏ ਜੀ। ਹਾਂਜੀ, ਮੈਂ ਸਲੀਮ ਨਾਲ ਹੁੰਦੀ ਰਹਾ, ਉਹਨਾਂ ਤੋਂ ਹਾਲ ਚਾਲ ਪੁੱਛ ਲਈਦਾ ਸੀ। ਉਹਦਾ ਵੀ ਬੜਾ ਮਜ਼ਾਕੀਆ ਸੁਭਾਅ ਸਲੀਮ ਦਾ, ਤੇ ਮੈਂ ਆਪ ਫੋਨ ਕਿਤੇ ਨਾ ਕਿਤੇ ਕਰ ਲੈਂਦਾ, ਉਹਦਾ ਭਰਾ ਦਾ ਆ ਜਾਂਦਾ ਸੀ, ਔਰ ਇਹਨਾਂ ਦੇ ਉਸਤਾਦ ਜੀ ਬਾਰੇ ਪੁੱਛ ਲਈਦਾ ਕਿੱਦਾਂ ਬਜ਼ੁਰਗ ਕਿੱਦਾਂ ਠੀਕ ਆ, ਤੇ ਬਸ ਇਹ ਜਿਹੜੀ ਸੱਚੀ ਗੱਲ ਹੈ ਜੀ।
ਆਖਰੀ ਗੱਲ, ਉਸਤਾਦ ਸੀਗੇ ਉਹ ਗਾਇਕੀ ਦੇ, ਹੈ ਨਾ, ਬਹੁਤ ਵੱਡੇ ਵੱਡੇ ਕਲਾਕਾਰ ਉਹਨਾਂ ਨੇ ਬਣਾਏ ਹੈ। ਕੋਈ ਇੱਕ ਇਹੋ ਜਿਹੀ ਸਲਾਹ ਕਦੀ ਉਹਨਾਂ ਨੇ ਦਿੱਤੀ ਹੋਵੇ, ਕੋਈ ਮਸ਼ਵਰਾ ਤੁਹਾਨੂੰ ਦਿੱਤਾ ਹੋਵੇ?
ਹਾਂਜੀ, ਬਸ ਇਹ ਉਹ ਸ਼ਬਦ ਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ, ਮਿਹਨਤ ਕਰੋ, ਬਹੁਤ ਵਧੀਆ। ਹਾਂਜੀ।